ਨਦੀ ਸਮੋਂ ਪੁਲਿਸ ਨੂੰ ਅਤਲਾਮ ਮਿਲੀ ਕਿ ਕੁਛ ਨਸ਼ਿਆਂ ਦੀ ਜਿਹੜੀ ਖੇਪ ਆ ਉਹ ਇੱਕ ਪੁਲਸ ਹਵਾ ਚੱਕ ਮਗੰਗ ਤੋਂ ਰਾਮਪੁਰਾ ਸਾਈਡ ਨੂੰ ਕੋਈ ਬੰਦਾ ਜਿਹੜਾ ਲੈ ਕੇ ਉਹ ਜਾ ਰਿਹਾ ਉਸ ਦੇ ਪੰਚ ਜਿੰਨੀ ਜਲਦੀ ਸਾਡੀ ਪਾਟੀ ਇੱਥੇ ਨਕਾ ਲਗਾ ਕੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਹੀਰੋ ਦਾ ਮੋਟਰਸਾਈਕਲ ਪੀਪੀ 02 ਬੀ ਕਿਉ 22 ਉੱਤੇ ਜਿਸ ਨੂੰ ਇੱਕ ਮੋਨਾ ਨੌਜਵਾਨ ਚੱਲ ਆ ਰਿਹਾ ਸੀ ਉਹਨਾਂ ਇੱਕਦਮ ਪੁਲਿਸ ਪਾਟੀ ਨੂੰ ਦੇਖ ਕੇ ਯਕਦਾਂ ਮੈਂ ਰੋਗਲੇ ਮੋਟਰਸਾਈਕਲ ਦੇ ਉੱਪਰ ਭਜੰਦੀ ਕੋਸ਼ਿਸ਼ ਕੀਤੀ ਲੇਕਿਨ ਇਸੇ ਹੀ ਦੌਰਾਨ ਉਸ ਦੀ ਕੋਈ ਕੀ ਨੀੜੀ ਭਾਰੀ ਵਜ਼ਨ ਦਾ ਚੀਜ਼ ਉਹਦੇ ਅੱਗੋਂ ਰੱਖੀ ਹੋਈ ਸੀ ਜਿਹੜੀਆਂ ਨੇ ਆਪਣੇ ਲੱਤਾਂ 'ਚ ਉਹ ਡਿੱਗੀ ਉਸ ਨੂੰ ਚੈੱਕ ਕਰਨ ਤੇ ਕੀਤਾ ਗਿਆ ਜੋ ਪਤਾ ਲੱਗਾ ਕਿ ਇਹ ਹੈਵਨ ਹੈ ਔਰ 700 ਗ੍ਰਾਮ ਦੇ ਕਰੀਬ ਦਾ ਕੋ ਜਿਹੜੀ ਉਹ ਹੈ ਰਣੋ ਬ੍ਰਾਮਤ ਕਾਲੀ ਲੇਕਿਨ ਉਹ ਮੋਟਰਸਾਈਕਲ ਭਜਾ ਕੇ ਲੈ ਗਿਆ ਪਰ ਲੇਕਿਨ ਸਾਡੀ ਪਾਰਟੀ ਨੂੰ ਪਛਾਣ ਲੈ ਵਿਜੇ ਸਾਨੂੰ ਗੁਰਵਿੰਦਰ ਸਿੰਘ ਵਾਸੀ ਬਾਸਰ ਕੇ ਪੈਣੀ ਨੂੰ ਇਹ ਨਾਮਿਨੇਟ ਕਰ ਲਿਆ ਜਲਦੀ ਉਹਦੇ ਨਾਲ ਟੀਮਾਂ ਭੇਜਿਆ ਨਾ ਗ੍ਰਿਫਤਾਰ ਕਰ ਲੈਣਾ ਇਸੇ ਰਣੀ ਦੇ ਤਹਿਤ ਸਾਨੂੰ ਇੱਕ ਹੋਰ ਇਨਫੋਰਮੇਸ਼ਨ ਸੀ ਸਾਡੀ ਟੀਮ ਜਿਹੜੀ ਆ ਰਾਜਪੂਤਾਂ ਪੈਣੀ ਰਾਜਪੂਤਾਂ ਤੋਂ ਡਰੇਨ ਵਾਲ ਨੂੰ ਜਿਹੜੀ ਸਾਈਡ ਨੂੰ ਜਾ ਰਹੇ ਸੀ ਕਿਤੇ ਇੱਕ ਪੈਕੇਟ ਉੱਥੇ ਵੀ ਸਾਨੂੰ ਇਤਿਹਾਰਨ ਨੂੰ ਮਿਲਿਆ ਜੋ ਵਜ਼ਨ ਕਰਨ ਤੇ ਕਰੀਬ 500 ਗ੍ਰਾਮ ਦਾ ਆ ਉਹ ਉਸ ਦੇ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਪੈਕੇਟ ਕੀ ਦਾ ਹੈ ਇਸੇ ਤਹਿਤ ਅਸੀਂ ਦੋ ਮਕਦਮੇ ਜਿਹੜਾ ਇਹ ਹੀ ਔਨ 96 ਤੇ 197 ਅੰਡਰ ਐਨਡੀਪੀਐਸ ਸੈਕਸ਼ਨ ਦੇ ਜਿਹੜਾ ਵਾ ਥਾਣਾ ਘਰੇਂਦਾ ਵੇ ਇਹ ਦਰਜ ਕੀਤਾ ਲਿਸਟ ਆਫ ਟਿਸਰੀ ਉਹ ਜਾਈ